ਦੁੱਧ, ਜੂਸ ਮੈਂ ਦੇਖ ਰਿਹਾ ਕਾਫੀ ਆਉਂਦਾ ਹੈ।
ਕੋਈ ਸੰਗਤ ਲੈ ਕੇ ਆਉਂਦੀ ਆ, ਕੰਟੀਨਿਊ ਤੁਰਿਆ ਹੀ ਆਉਂਦਾ ਸਾਰਾ ਕੁਝ।
ਸਾਰਾ ਕੁਝ ਤੁਰਿਆ ਹੀ
ਹਾਂਜੀ ਹਾਂਜੀ, ਕੋਈ ਜੂਸ ਲੈ ਕੇ ਆਉਂਦਾ, ਕੋਈ ਮਿੱਠੇ ਪ੍ਰਸਾਦੇ ਲੈ ਕੇ ਆਉਂਦਾ, ਕੋਈ ਆ ਤੁਹਾਡੇ ਸਾਹਮਣੇ ਸਰਦਾਈ ਆ ਗਈ ਆ, ਜੂਸ ਦੀਆਂ ਬੋਤਲਾਂ ਆ ਗਈਆਂ। ਮੈਂ ਕਿਹਾ ਟੋਟ ਨਹੀਂ ਆਉਂਦੀ ਗੁਰੂ ਘਰ ਜੀ ਕੀ ਚੜ੍ਹਦੀ ਕਲਾ ਹੀ ਆ। ਸਾਰਾ ਕੁਝ ਵੀਰ ਜੀ ਕਰੀਦਾ, ਕਲੱਬ ਵੀ ਜਾਈਦਾ, ਕੰਮ ਵੀ ਕਰੀਦਾ, ਸੇਵਾ ਵੀ ਕਰੀਦੀ, ਚੜ੍ਹਦੀ ਕਲਾ।
ਸਭ ਕੁਝ ਜਿਹਨੇ ਜਿਹਨੇ ਸਭ ਕੁਝ ਦਿੱਤਾ ਹੈ।
ਸਮੱਤ ਬਖਸ਼ ਦਿੰਦਾ ਹੌਲੀ ਹੌਲੀ, ਜਦੋਂ ਗੁਰੂਘਰ ਨਾਲ ਜੁੜੀਦਾ ਹੌਲੀ ਹੌਲੀ ਸਮੱਤ ਆਈ ਜਾਂ ਅਕਲ ਆਈ ਜਾਂਦੀ ਹੈ ਤੇ ਬੰਦਾ ਟਿਕ ਜਾਂਦਾ।
ਇੱਥੇ ਫਿਰ ਇਦਾਂ ਸੇਵਾ ਚੱਲਦੀ ਰਹਿੰਦੀ ਹੈ ਨਿਰੰਤਰ ਜੋੜੇ ਘਰ ਦੇ ਵਿੱਚ? ਦੁੱਧ, ਜੂਸ ਮੈਂ ਦੇਖ ਰਿਹਾ ਕਾਫੀ ਆਉਂਦਾ ਹੈ।
ਕੋਈ ਸੰਗਤ ਲੈ ਕੇ ਆਉਂਦੀ ਆ, ਕੰਟੀਨਿਊ ਤੁਰਿਆ ਹੀ ਆਉਂਦਾ ਸਾਰਾ ਕੁਝ।
ਸਾਰਾ ਕੁਝ ਤੁਰਿਆ ਹੀ
ਹਾਂਜੀ ਹਾਂਜੀ, ਕੋਈ ਜੂਸ ਲੈ ਕੇ ਆਉਂਦਾ, ਕੋਈ ਮਿੱਠੇ ਪ੍ਰਸਾਦੇ ਲੈ ਕੇ ਆਉਂਦਾ, ਕੋਈ ਆ ਤੁਹਾਡੇ ਸਾਹਮਣੇ ਸਰਦਾਈ ਆ ਗਈ ਆ, ਜੂਸ ਦੀਆਂ ਬੋਤਲਾਂ ਆ ਗਈਆਂ।
ਇਹ ਵੈਸੇ ਇਹ ਬੜੀ ਵੱਡੀ ਗੱਲ ਹੈ, ਸੇਵਾਦਾਰਾਂ ਦੇ ਵੀ ਅੱਗੇ ਸੇਵਾਦਾਰ ਨੇ, ਉਹਨਾਂ ਦੀ ਵੀ ਸੇਵਾ ਹੋ ਰਹੀ ਹੈ।
ਮੈਂ ਕਿਹਾ ਟੋਟ ਨਹੀਂ ਆਉਂਦੀ ਗੁਰੂ ਘਰ ਜੀ ਕੀ ਚੜ੍ਹਦੀ ਕਲਾ ਹੀ ਆ।
ਕਿਆ ਬਾਤ ਹੈ। ਬਾਈ ਜੀ, ਕਿੰਨੀ ਦੇਰ ਹੋ ਗਈ ਵੈਸੇ ਆਉਂਦੇ ਆ?
ਮੈਨੂੰ 1.5-2 ਸਾਲ ਹੀ ਹੋਏ ਵੀਰ ਜੀ।
1.5-2 ਸਾਲ ਹੋ ਗਏ।
ਹਾਂਜੀ, ਨਹੀਂ, ਮੈਂ ਪਿੰਡ ਤੋਂ ਤਰਨ ਸ਼ਿਫਟ ਕੀਤਾ ਨਾ, ਤਰਨਤਾਰਨ ਸਾਹਿਬ ਜਦੋਂ ਦਾ ਆਇਆ ਉਦੋਂ ਦੇ ਫਿਰ ਇੱਥੇ ਗੁਰੂਘਰ ਨਾਲ ਜੁੜ ਗਏ ਹੌਲੀ ਹੌਲੀ।
ਇੱਥੋਂ ਲੋਕਲ ਹੀ ਹੋ? ਹਾਂ। ਫਿਰ ਇੱਥੇ ਆ ਕੇ ਸਕੂਨ ਮਹਿਸੂਸ ਕਰਦੇ ਹੋ? ਕਿਉਂਕਿ ਨੌਜਵਾਨੀ ਨੂੰ ਟਾਈਮ ਹੈ ਨਹੀਂ ਕਲੱਬਾਂ 'ਚ, ਉਹ ਘੁੰਮਣ ਫਿਰਨ, ਐਸ਼ ਪ੍ਰਸਤੀ ਤੋਂ ਬਹੁਤ ਘੱਟ ਹੀ ਸਮਾਂ, ਲੇਕਿਨ ਜਦੋਂ ਇੱਥੇ ਆ ਕੇ ਦੇਖਦੇ ਆ ਜਵਾਨੀ ਇਸ ਤਰੀਕੇ ਨਾਲ ਸੇਵਾ ਦੇ ਲੜ ਲੱਗੀ ਹੈ।
ਸਾਰਾ ਕੁਝ ਵੀਰ ਜੀ ਕਰੀਦਾ, ਕਲੱਬ ਵੀ ਜਾਈਦਾ, ਕੰਮ ਵੀ ਕਰੀਦਾ, ਸੇਵਾ ਵੀ ਕਰੀਦੀ, ਚੜ੍ਹਦੀ ਕਲਾ ਗੁਰੂ ਮਹਾਰਾਜ।
ਸਭ ਕੁਝ ਪਰਮਾਤਮਾ ਲਈ ਵੀ ਆਪਣਾ ਇੱਕ ਸਮਾਂ ਕੱਢਣਾ ਜ਼ਰੂਰੀ ਹੈ ਲੇਕਿਨ, ਹਨਾ, ਜਿਹਨੇ ਜਿਹਨੇ ਸਭ ਕੁਝ ਦਿੱਤਾ ਹੈ।
ਬਿਲਕੁਲ ਜੀ, ਸਮੱਤ ਬਖਸ਼ ਦਿੰਦਾ ਹੌਲੀ ਹੌਲੀ, ਜਦੋਂ ਗੁਰੂਘਰ ਨਾਲ ਜੁੜੀਦਾ ਹੌਲੀ ਹੌਲੀ ਸਮੱਤ ਆਈ ਜਾਂ ਅਕਲ ਆਈ ਜਾਂਦੀ ਹੈ ਤੇ ਬੰਦਾ ਟਿਕ ਜਾਂਦਾ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।
ਤੇ ਫਿਰ ਇਦਾਂ ਸੇਵਾ ਚੱਲਦੀ ਰਹਿੰਦੀ ਹੈ ਨਿਰੰਤਰ ਜੋੜੇ ਘਰ ਦੇ ਵਿੱਚ? ਦੁੱਧ, ਜੂਸ ਮੈਂ ਦੇਖ ਰਿਹਾ ਕਾਫੀ ਆਉਂਦਾ ਹੈ।
ਕੋਈ ਸੰਗਤ ਲੈ ਕੇ ਆਉਂਦੀ ਆ, ਕੰਟੀਨਿਊ ਤੁਰਿਆ ਹੀ ਆਉਂਦਾ ਸਾਰਾ ਕੁਝ।
ਸਾਰਾ ਕੁਝ ਤੁਰਿਆ ਹੀ ਹੁੰਦਾ।
ਹਾਂਜੀ ਹਾਂਜੀ, ਕੋਈ ਜੂਸ ਲੈ ਕੇ ਆਉਂਦਾ, ਕੋਈ ਮਿੱਠੇ ਪ੍ਰਸਾਦੇ ਲੈ ਕੇ ਆਉਂਦਾ, ਕੋਈ ਆ ਤੁਹਾਡੇ ਸਾਹਮਣੇ ਸਰਦਾਈ ਆ ਗਈ ਆ, ਜੂਸ ਦੀਆਂ ਬੋਤਲਾਂ ਆ ਗਈਆਂ।
ਇਹ ਵੈਸੇ ਇਹ ਬੜੀ ਵੱਡੀ ਗੱਲ ਹੈ, ਸੇਵਾਦਾਰਾਂ ਦੇ ਵੀ ਅੱਗੇ ਸੇਵਾਦਾਰ ਨੇ, ਉਹਨਾਂ ਦੀ ਵੀ ਸੇਵਾ ਹੋ ਰਹੀ ਹੈ।
ਮੈਂ ਕਿਹਾ ਟੋਟ ਨਹੀਂ ਆਉਂਦੀ ਗੁਰੂ ਘਰ ਜੀ ਕੀ ਚੜ੍ਹਦੀ ਕਲਾ ਹੀ ਆ।
ਕਿਆ ਬਾਤ ਹੈ। ਬਾਈ ਜੀ, ਕਿੰਨੀ ਦੇਰ ਹੋ ਗਈ ਵੈਸੇ ਆਉਂਦੇ ਆ?
ਮੈਨੂੰ 1.5-2 ਸਾਲ ਹੀ ਹੋਏ ਵੀਰ ਜੀ।
1.5-2 ਸਾਲ ਹੋ ਗਏ।
ਹਾਂਜੀ, ਨਹੀਂ, ਮੈਂ ਪਿੰਡ ਤੋਂ ਤਰਨ ਸ਼ਿਫਟ ਕੀਤਾ ਨਾ, ਤਰਨਤਾਰਨ ਸਾਹਿਬ ਜਦੋਂ ਦਾ ਆਇਆ ਉਦੋਂ ਦੇ ਫਿਰ ਇੱਥੇ ਗੁਰੂਘਰ ਨਾਲ ਜੁੜ ਗਏ ਹੌਲੀ ਹੌਲੀ।
ਇੱਥੋਂ ਲੋਕਲ ਹੀ ਹੋ? ਹਾਂ। ਫਿਰ ਇੱਥੇ ਆ ਕੇ ਸਕੂਨ ਮਹਿਸੂਸ ਕਰਦੇ ਹੋ? ਕਿਉਂਕਿ ਨੌਜਵਾਨੀ ਨੂੰ ਟਾਈਮ ਹੈ ਨਹੀਂ ਕਲੱਬਾਂ 'ਚ, ਉਹ ਘੁੰਮਣ ਫਿਰਨ, ਐਸ਼ ਪ੍ਰਸਤੀ ਤੋਂ ਬਹੁਤ ਘੱਟ ਹੀ ਸਮਾਂ, ਲੇਕਿਨ ਜਦੋਂ ਇੱਥੇ ਆ ਕੇ ਦੇਖਦੇ ਆ ਜਵਾਨੀ ਇਸ ਤਰੀਕੇ ਨਾਲ ਸੇਵਾ ਦੇ ਲੜ ਲੱਗੀ ਹੈ।
ਸਾਰਾ ਕੁਝ ਵੀਰ ਜੀ ਕਰੀਦਾ, ਕਲੱਬ ਵੀ ਜਾਈਦਾ, ਕੰਮ ਵੀ ਕਰੀਦਾ, ਸੇਵਾ ਵੀ ਕਰੀਦੀ, ਚੜ੍ਹਦੀ ਕਲਾ ਗੁਰੂ ਮਹਾਰਾਜ।
ਸਭ ਕੁਝ ਪਰਮਾਤਮਾ ਲਈ ਵੀ ਆਪਣਾ ਇੱਕ ਸਮਾਂ ਕੱਢਣਾ ਜ਼ਰੂਰੀ ਹੈ ਲੇਕਿਨ, ਹਨਾ, ਜਿਹਨੇ ਜਿਹਨੇ ਸਭ ਕੁਝ ਦਿੱਤਾ ਹੈ।
ਬਿਲਕੁਲ ਜੀ, ਸਮੱਤ ਬਖਸ਼ ਦਿੰਦਾ ਹੌਲੀ ਹੌਲੀ, ਜਦੋਂ ਗੁਰੂਘਰ ਨਾਲ ਜੁੜੀਦਾ ਹੌਲੀ ਹੌਲੀ ਸਮੱਤ ਆਈ ਜਾਂ ਅਕਲ ਆਈ ਜਾਂਦੀ ਹੈ ਤੇ ਬੰਦਾ ਟਿਕ ਜਾਂਦਾ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।
ਤੇ ਫਿਰ ਇਦਾਂ ਸੇਵਾ ਚੱਲਦੀ ਰਹਿੰਦੀ ਹੈ ਨਿਰੰਤਰ ਜੋੜੇ ਘਰ ਦੇ ਵਿੱਚ? ਦੁੱਧ, ਜੂਸ ਮੈਂ ਦੇਖ ਰਿਹਾ ਕਾਫੀ ਆਉਂਦਾ ਹੈ।
ਕੋਈ ਸੰਗਤ ਲੈ ਕੇ ਆਉਂਦੀ ਆ, ਕੰਟੀਨਿਊ ਤੁਰਿਆ ਹੀ ਆਉਂਦਾ ਸਾਰਾ ਕੁਝ।
ਸਾਰਾ ਕੁਝ ਤੁਰਿਆ ਹੀ ਹੁੰਦਾ।
ਹਾਂਜੀ ਹਾਂਜੀ, ਕੋਈ ਜੂਸ ਲੈ ਕੇ ਆਉਂਦਾ, ਕੋਈ ਮਿੱਠੇ ਪ੍ਰਸਾਦੇ ਲੈ ਕੇ ਆਉਂਦਾ, ਕੋਈ ਆ ਤੁਹਾਡੇ ਸਾਹਮਣੇ ਸਰਦਾਈ ਆ ਗਈ ਆ, ਜੂਸ ਦੀਆਂ ਬੋਤਲਾਂ ਆ ਗਈਆਂ।
ਇਹ ਵੈਸੇ ਇਹ ਬੜੀ ਵੱਡੀ ਗੱਲ ਹੈ, ਸੇਵਾਦਾਰਾਂ ਦੇ ਵੀ ਅੱਗੇ ਸੇਵਾਦਾਰ ਨੇ, ਉਹਨਾਂ ਦੀ ਵੀ ਸੇਵਾ ਹੋ ਰਹੀ ਹੈ।
ਮੈਂ ਕਿਹਾ ਟੋਟ ਨਹੀਂ ਆਉਂਦੀ ਗੁਰੂ ਘਰ ਜੀ ਕੀ ਚੜ੍ਹਦੀ ਕਲਾ ਹੀ ਆ।
ਕਿਆ ਬਾਤ ਹੈ। ਬਾਈ ਜੀ, ਕਿੰਨੀ ਦੇਰ ਹੋ ਗਈ ਵੈਸੇ ਆਉਂਦੇ ਆ?
ਮੈਨੂੰ 1.5-2 ਸਾਲ ਹੀ ਹੋਏ ਵੀਰ ਜੀ।
1.5-2 ਸਾਲ ਹੋ ਗਏ।
ਹਾਂਜੀ, ਨਹੀਂ, ਮੈਂ ਪਿੰਡ ਤੋਂ ਤਰਨ ਸ਼ਿਫਟ ਕੀਤਾ ਨਾ, ਤਰਨਤਾਰਨ ਸਾਹਿਬ ਜਦੋਂ ਦਾ ਆਇਆ ਉਦੋਂ ਦੇ ਫਿਰ ਇੱਥੇ ਗੁਰੂਘਰ ਨਾਲ ਜੁੜ ਗਏ ਹੌਲੀ ਹੌਲੀ।
ਇੱਥੋਂ ਲੋਕਲ ਹੀ ਹੋ? ਹਾਂ। ਫਿਰ ਇੱਥੇ ਆ ਕੇ ਸਕੂਨ ਮਹਿਸੂਸ ਕਰਦੇ ਹੋ? ਕਿਉਂਕਿ ਨੌਜਵਾਨੀ ਨੂੰ ਟਾਈਮ ਹੈ ਨਹੀਂ ਕਲੱਬਾਂ 'ਚ, ਉਹ ਘੁੰਮਣ ਫਿਰਨ, ਐਸ਼ ਪ੍ਰਸਤੀ ਤੋਂ ਬਹੁਤ ਘੱਟ ਹੀ ਸਮਾਂ, ਲੇਕਿਨ ਜਦੋਂ ਇੱਥੇ ਆ ਕੇ ਦੇਖਦੇ ਆ ਜਵਾਨੀ ਇਸ ਤਰੀਕੇ ਨਾਲ ਸੇਵਾ ਦੇ ਲੜ ਲੱਗੀ ਹੈ।
ਸਾਰਾ ਕੁਝ ਵੀਰ ਜੀ ਕਰੀਦਾ, ਕਲੱਬ ਵੀ ਜਾਈਦਾ, ਕੰਮ ਵੀ ਕਰੀਦਾ, ਸੇਵਾ ਵੀ ਕਰੀਦੀ, ਚੜ੍ਹਦੀ ਕਲਾ ਗੁਰੂ ਮਹਾਰਾਜ।
ਸਭ ਕੁਝ ਪਰਮਾਤਮਾ ਲਈ ਵੀ ਆਪਣਾ ਇੱਕ ਸਮਾਂ ਕੱਢਣਾ ਜ਼ਰੂਰੀ ਹੈ ਲੇਕਿਨ, ਹਨਾ, ਜਿਹਨੇ ਜਿਹਨੇ ਸਭ ਕੁਝ ਦਿੱਤਾ ਹੈ।
ਬਿਲਕੁਲ ਜੀ, ਸਮੱਤ ਬਖਸ਼ ਦਿੰਦਾ ਹੌਲੀ ਹੌਲੀ, ਜਦੋਂ ਗੁਰੂਘਰ ਨਾਲ ਜੁੜੀਦਾ ਹੌਲੀ ਹੌਲੀ ਸਮੱਤ ਆਈ ਜਾਂ ਅਕਲ ਆਈ ਜਾਂਦੀ ਹੈ ਤੇ ਬੰਦਾ ਟਿਕ ਜਾਂਦਾ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।